ਆ ਦੇ
ਆ ਲੋ ਆ ਲੋ ਆ ਲੋ ਆ ਲੋ।
ਆ ਲੋ।
ਸੋ ਤੁਸੀਂ ਦੇਖ ਸਕਦੇ ਹੋ।
ਉਹ ਕੁੜੀਆਂ ਲੰਗੀਆਂ, ਉਹ ਦੇਖੋ।
ਸਰ, ਮੈਨੂੰ ਇੱਥੇ ਸਪਾ ਕਿੰਗਡਮ ਵਿੱਚ ਇਹਨਾਂ ਨੇ ਹੈਡ ਮਸਾਜ, ਫੁੱਟ ਮਸਾਜ ਵਗੈਰਾ ਲਈ ਰੱਖਿਆ ਗਿਆ ਸੀ ਸਪਾ ਸੈਂਟਰ 'ਚ ਸੈਲਰੀ ਬੇਸ ਤੇ। ਤੇ ਫਿਰ ਉਸ ਤੋਂ ਬਾਅਦ ਇਹ- ਇੱਕ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਕਰਵਾਈ ਗਈ। ਉਹਨੇ ਮੈਨੂੰ ਪਿਆਰ ਦੇ ਜਾਲ 'ਚ ਫਸਾਇਆ, ਠੀਕ ਆ। ਪਿਆਰ ਦੇ ਜਾਲ 'ਚ ਫਸਾ ਕੇ ਮੇਰੀ ਫੋਟੋਜ਼ ਵਗੈਰਾ ਕਲਿੱਕ ਕਰਕੇ ਉਹਦੇ ਬਿਹਾਫ ਤੇ ਨਾ ਥੋੜਾ ਟਾਈਮ ਸਹੀ ਚੱਲਦਾ ਰਿਹਾ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੈਨੂੰ ਗਲਤ ਕੰਮ ਲਈ ਕਿਹਾ, ਮੈਂ ਮਨਾ ਕਰਤਾ। ਫਿਰ ਉਹ ਫੋਟੋਜ਼ ਵਗੈਰਾ ਦਿਖਾ ਕੇ ਉਹਦੇ ਬਿਹਾਫ ਤੇ ਮੇਰੇ ਤੋਂ ਬਹੁਤ ਗਲਤ ਕੰਮ ਕਰਵਾਏ ਗਏ, ਮੇਰੇ ਤੋਂ ਧੰਦਾ ਕਰਵਾਇਆ ਗਿਆ।
ਜੀ।
ਇਹ ਸਭ ਮਿਲ ਕੇ ਜਿਹੜਾ ਮੁੰਡਾ ਸੀ, ਉਹਨੇ ਮੈਨੂੰ ਪਿਆਰ ਦੇ ਜਾਲ 'ਚ ਫਸਾਇਆ, ਫੋਟੋਆਂ ਵਗੈਰਾ। ਉਹ ਲੜਕੀ ਹੈ ਜਿਹੜੀ ਸਿਮਰਨ, ਉਹ ਮੈਨੂੰ ਬਲੈਕਮੇਲ ਕਰਦੀ ਸੀ, ਤੇਰੀ ਫੋਟੋਜ਼ ਵਗੈਰਾ ਵਾਇਰਲ ਕਰ ਦੂੰ ਜੇ ਤੂੰ ਨਹੀਂ ਕੰਮ ਕੀਤਾ। ਜਾਂ ਸ਼ਿਵਾਨੀ, ਸਿਮਰਨ, ਤਨਵੀ, ਇਹ ਤਿੰਨੋਂ ਮਿਲੀਆਂ ਹੋਈਆਂ, ਇਹ ਗੈਂਗ ਆ। ਇਹ ਅਲੱਗ-ਅਲੱਗ ਜਗ੍ਹਾ ਤੋਂ ਕੁੜੀਆਂ ਲਿਆ ਕੇ ਉਹਨਾਂ ਨੂੰ ਫਸਾ ਕੇ ਕੰਮ ਕਰਵਾਉਂਦੇ ਆ, ਗਲਤ ਕੰਮ ਕਰਵਾਉਂਦੇ ਆ। ਕਈ ਕੁੜੀਆਂ ਮਜਬੂਰੀ ਨਾਲ ਕਰਦੀਆਂ, ਕਈ ਕੁੜੀਆਂ ਉੱਦਾਂ ਕਰਦੀਆਂ ਗੀਆਂ।
ਜੀ।
ਤੇ ਇਹ ਸਾਰੀਆਂ ਕੁੜੀਆਂ ਨੂੰ ਬਲੈਕਮੇਲ ਕਰਦੇ ਆਗੇ।
ਜੀ।
ਹਾਂਜੀ, ਬਲੈਕਮੇਲ ਕਰਕੇ ਗਲਤ ਕੰਮ ਕਰਵਾਉਂਦੇ ਆ। ਇਹ ਸਭ ਮਿਲ ਕੇ ਕਰਵਾਉਂਦੇ ਆ। ਓਨਰ ਇੱਥੇ ਨਹੀਂ ਰਹਿੰਦਾ, ਓਨਰ ਵੀ ਨਾਲ ਹੀ ਮਿਲਿਆ ਹੋਇਆ, ਸਭ ਨੂੰ ਪਤਾ। ਇਹ ਕੁੜੀਆਂ ਤੋਂ ਜ਼ਬਰਦਸਤੀ ਧੰਦਾ ਕਰਵਾਉਂਦੇ ਆ।
ਕਦੋਂ ਤੁਸੀਂ ਇੱਥੇ ਆਏ ਸੀ, ਤੁਹਾਨੂੰ ਕੋਈ ਲੈ ਕੇ ਆਇਆ ਸੀ ਸਪਾ ਸੈਂਟਰ 'ਚ?
ਹਾਂਜੀ, ਮੈਨੂੰ ਬੁਲਾਇਆ ਗਿਆ ਸੀ, ਮੈਨੂੰ ਮਸਾਜ ਲਈ ਬੁਲਾਇਆ ਗਿਆ ਸੀ, ਹੈਡ ਮਸਾਜ, ਫੁੱਟ ਮਸਾਜ ਵਗੈਰਾ। ਸੈਲਰੀ ਪੈਕੇਜ ਵਧੀਆ, ਕਹਿੰਦੇ ਕੋਈ ਗਲਤ ਨਹੀਂ ਹੋਊਗਾ। ਮੈਂ ਕਿਹਾ ਚਲੋ, ਇਸੇ ਲਈ ਮੈਂ ਸਰ ਗਰੀਬ ਫੈਮਿਲੀ ਤੋਂ ਹਾਂ, ਇਸੇ ਲਈ ਮੈਂ ਕਿਹਾ ਚਲੋ ਸਹੀ ਆ ਗਈ। ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ।
ਜੀ।
ਮੈਂ ਮੈਨੂੰ ਸੈਲਰੀ ਠੀਕ ਲੱਗੀ, ਇਸੇ ਲਈ ਮੈਂ ਇੱਥੇ ਕੰਮ ਲਈ ਆ ਗਈ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਬਹੁਤ ਗਲਤ ਕੀਤਾ। ਹੁਣ ਮੈਂ ਇਹਨਾਂ ਤੋਂ ਚੋਰੀ ਛੱਡ ਕੇ ਭੱਜ ਗਈ, ਸਭ ਕੁਝ ਮੇਰਾ ਸਮਾਨ ਵਗੈਰਾ ਸਭ ਕੁਝ ਇੱਥੇ ਹੀ ਆ।
ਜੀ।
ਜਦ ਕਿ ਮੈਂ ਭੱਜ ਗਈ, ਅਲੱਗ-ਅਲੱਗ ਨੰਬਰਾਂ ਤੋਂ ਮੈਨੂੰ ਕਾਲ ਕਰ ਕਰਕੇ ਬਲੈਕਮੇਲ ਕੀਤਾ ਜਾ ਰਿਹਾ। ਤੇਰੀ
ਕਿਹੜਾ ਮੁੰਡਾ ਸੀ ਕਿੰਨਾ ਤੁਹਾਡੀ ਫਰੈਂਡਸ਼ਿਪ ਕਰਾਈ ਗਈ ਸੀ? ਕਿਹਦੇ ਵੱਲੋਂ ਕਰਵਾਈ ਗਈ ਸੀ?
ਮੁੰਡਾ ਸੀ ਕਰਨ, ਮੇਰੀ ਫਰੈਂਡਸ਼ਿਪ ਕਰਵਾਈ ਸ਼ਿਵਾਨੀ ਨੇ।
ਅੱਛਾ।
ਹਾਂਜੀ।
ਉਹ ਕੀ ਉਹ ਮੁੰਡਾ ਇੱਥੇ ਕੰਮ ਕਰਦਾ ਸੀ?
ਹਾਂਜੀ, ਕੰਮ ਕਰਦਾ ਸੀ, ਬਟ ਫਿਰ ਉਹ ਚਲਿਆ ਗਿਆ, ਛੱਡ ਕੇ ਚਲਿਆ ਗਿਆ ਕੰਮ।
ਅੱਛਾ, ਤੁਹਾਡੀ ਉਹਦੇ ਨਾਲ ਕਦੀ ਗੱਲਬਾਤ ਹੋਈ ਦੁਬਾਰਾ?
ਸਰ, ਮੈਂ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦੀ। ਮੈਂ ਉਹਨੂੰ ਇਹੀ ਮਿੰਨਤਾਂ ਹੀ ਕੀਤੀ ਕਿ ਪਲੀਜ਼ ਮੇਰੀ ਫੋਟੋਜ਼ ਵਗੈਰਾ ਡਿਲੀਟ ਕਰ ਦਿਓ, ਕਿ ਮੈਨੂੰ ਇੰਨਾ ਦੁਖੀ ਨਾ ਕਰੋ ਐਦਾਂ। ਸਰ, ਮੈਂ ਸੁਸਾਈਡ
ਤੇ ਅੱਜ ਅੱਜ ਕੀ ਗੱਲ ਹੋਈ ਅੱਜ ਤੁਸੀਂ?
ਅੱਜ ਸਰ ਮੈਂ ਕਿੰਨੇ ਦਿਨ ਤੋਂ ਰਿਪੋਰਟ ਲਿਖਵਾਈ ਆ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ।
ਜੀ।
ਫਿਰ ਮੈਂ ਥਾਣੇ ਗਈ ਤੇ ਹੁਣ ਮੀਡੀਆ ਨੂੰ ਲੈ ਕੇ ਇੱਥੇ ਸਭ ਕੁਝ ਉਹਨਾਂ ਨੇ ਰੰਗੇ ਹੱਥੀਂ ਫੜੇ ਗਏ।
ਕਿਹੜੇ ਕੁ- ਅਹ ਲੜਕੀਆਂ ਸੀ ਉਹ? ਉਹੀ ਲੜਕੀਆਂ ਫੜੀਆਂ ਗਈਆਂ ਕਿਹੜੇ ਤੁਹਾਨੂੰ ਬਲੈਕਮੇਲ ਕਰਦੀਆਂ ਸੀ?
ਜਿਹੜੀਆਂ ਸਰ ਮੈਨੂੰ ਬਲੈਕਮੇਲ ਕਰਦੀਆਂ ਸੀ, ਪਤਾ ਨਹੀਂ ਸ਼ਾਇਦ ਉਹ ਕੁੜੀਆਂ ਅੰਦਰ ਆ ਕਿ ਭੱਜ ਗਈਆਂ। ਉਹ ਤਨਵੀ, ਸ਼ਿਵਾਨੀ, ਸਿਮਰਨ ਆ, ਉਹ ਫਰਾਰ ਆ, ਭੱਜ ਚੁੱਕੀਆਂ ਨੇ।
ਜੀ।
ਬਾਕੀ ਜਿਹੜੀਆਂ ਕੁੜੀਆਂ ਸਭ ਰਲੇ ਮਿਲੇ ਆ, ਸਭ ਰਲ ਕੇ ਕਰਦੇ ਆ।
ਇਹ ਸਿਰਫ ਇਹਨਾਂ ਦਾ ਇੱਕ ਹੀ ਸਪਾ ਸੈਂਟਰ ਆ, ਹੋਰ ਵੀ ਜਲੰਧਰ ਦੇ?
ਸਰ, ਇਹਨਾਂ ਦੇ ਜਲੰਧਰ 'ਚ ਇੱਕ ਸਪਾ ਸੈਂਟਰ ਆ, ਅਲੱਗ-ਅਲੱਗ ਜਗ੍ਹਾਵਾਂ ਤੇ ਖੋਲੇ ਹੋਏ ਆ ਇਹਨਾਂ ਦੇ ਸਪਾ ਸੈਂਟਰ।
ਅੱਛਾ ਜੀ। ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਤੁਹਾਨੂੰ?
ਪੁਲਿਸ ਵੱਲੋਂ ਕਿਹਾ ਜਾ ਰਿਹਾ ਜੀ, ਇਹਨਾਂ ਨੂੰ ਲੜਕੀਆਂ ਨੂੰ ਅਸੀਂ ਨਹੀਂ ਲਿਜਾ ਸਕਦੇ ਇੱਥੇ।
ਅੱਛਾ,
ਤੇ ਜਿਹੜੇ ਪਹਿਲੇ ਲੈ ਕੇ ਗਏ ਆ, ਦੋ ਲੜਕੀਆਂ ਜਿਹੜੀਆਂ ਦੌੜੀਆਂ ਸੀ, ਉਹ ਪਹਿਲੋਂ ਫੜ ਕੇ ਗਏ ਔਰ ਉਹ ਜਾਤੀ ਸੂਚਕ ਸ਼ਬਦ ਬੋਲੇ ਗਏ ਆ ਲੜਕੀ ਨੂੰ ਔਰ ਉਹਨੂੰ ਬਲੈਕਮੇਲ ਕੀਤਾ ਜਾਂਦਾ ਪਿਆ ਇੱਥੇ ਸ਼ਰੇਆਮ। ਲੜਕੀ ਕੋਲੋਂ ਧੰਦਾ ਕਰਾਇਆ ਗਿਆ ਸ਼ਰੇਆਮ ਔਰ ਇਹ ਬੰਦੇ ਕਹਿ ਰਹੇ ਆ ਕਿ ਅਸੀਂ ਨਹੀਂ ਲਿਜਾ ਸਕਦੇ ਇਹਨਾਂ ਲੜਕੀਆਂ ਨੂੰ।
ਕੌਣ ਕੌਣ ਕਹਿ ਰਿਹਾ ਜੀ?
ਆ ਦਿੱਤੇ ਸਰ ਆਈਪੀਐਸ ਜਿਹੜੇ ਆ ਜੀ। ਐਸਾ ਨਹੀਂ ਹੋਗਾ ਕਹਿੰਦਾ। ਐਸਾ ਕਿਉਂ ਨਹੀਂ ਹੋਗਾ? ਤੁਸੀਂ ਲੜਕੀ ਕੇ ਸਾਥ ਧੰਦਾ ਕਰਵਾ ਰਹੇ ਹੋ, ਇਹ ਲੋਕ ਧੰਦਾ ਕਰਾਉਂਦੇ ਪਏ ਆ ਤਾਂ ਤੁਸੀਂ ਕਹਿੰਦੇ ਅਸੀਂ ਲੈ ਕੇ ਨਹੀਂ ਜਾਣਾ। ਕੁਛ ਵੀ ਨਹੀਂ ਹੈ ਜੀ, ਅਸੀਂ ਬਾਅਦ ਚ ਵੈਰੀਫਾਈ ਕਰਾਂਗੇ ਜੀ। ਕਹਿੰਦੇ ਇਹ ਤਾਂ ਲਾਗਤਬਾਜੀ ਚ ਫਸਾਇਆ ਉਹਨਾਂ ਨੂੰ।
ਕਿਹੜੇ ਲੜਕੀ ਕਿਹੜੇ ਲੜਕੀ ਨੇ ਬਿਆਨ ਦਿੱਤੇ ਹੈਗੇ ਆ? ਕਿਹਦੇ?
ਕੀ ਪਤਾ, ਇਹ ਪੁਲਿਸ ਕਹਿ ਰਹੀ ਆ।
ਦੀਪਕ ਜੀ, ਕਿਹੜੀ ਲੜਕੀ ਨੇ ਬਿਆਨ ਦਿੱਤੇ ਨੇ ਲੜਕੀਆਂ ਦੇ ਖਿਲਾਫ? ਉਹ ਕੀ ਉਹ ਮੁ- ਅੰਦਰ ਹੈ ਲੜਕੀਆਂ ਜਾਂ ਪੁਲਿਸ ਲੈ ਗਈ ਉਹਨਾਂ ਨੂੰ ਫੜ ਕੇ?
ਉਹ ਅੰਦਰ ਹੀ ਆ, ਜਿਹੜੀ ਕੁੜੀ ਆ ਉਹ ਬਿਆਨ ਦਿੱਤੇ ਇੱਥੇ ਹੀ ਆ।
ਜੀ, ਕੀ ਮਾਮਲਾ ਕੀ ਹੈ ਜੀ?
ਤੇ ਇੱਕ ਲੜਕੀ ਵੱਲੋਂ ਆਰੋਪ ਲਗਾਏ ਗਏ ਨੇ।
ਸਰ, ਮਾਮਲਾ ਕੀ ਹੈ?
ਮਾਮਲਾ ਇੱਕ ਲੜਕੀ ਨੇ ਕੰਪਲੇਂਟ ਦਿੱਤੀ ਹੈ ਜੀ ਵੀ ਮੇਰੇ ਨਾਲ ਮੇਰੀ ਕੁਲੀਗ ਸੀ, ਉਹਨੇ ਮੈਨੂੰ ਧਮਕੀਆਂ ਦਿੱਤੀਆਂ ਵਾ ਤੇ ਗਾਲੀ ਗਲੋਚ ਕੀਤੀ ਹੈ। ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ।
ਜੀ, ਤੇ ਸਰ, ਕਿਹੜਾ ਤੁਸੀਂ ਪੁਲਿਸ ਪਾਰਟੀ ਸਮਾ- ਅਹ ਕਿਹੜਾ ਸਪਾ ਸੈਂਟਰ ਦੇ ਵਿੱਚ ਆਏ ਹੈਗੇ ਹੋ, ਇਸ ਦੇ ਬਾਰੇ ਥੋੜਾ ਦੱਸ ਦਿਓ।
ਇਸ ਸਪਾ ਸੈਂਟਰ ਦੇ ਵਿੱਚ ਅਸੀਂ ਅ, ਉਹਦੀ ਕੰਪਲੇਂਟ ਦੇ ਸੰਬੰਧ ਵਿੱਚ ਆਏ ਆ। ਜਿਸ ਲੜਕੀ ਨੇ ਅ, ਦੇ ਖਿਲਾਫ ਸੀ, ਉਸ ਲੜਕੀ ਨੂੰ ਪੁੱਛਗਿੱਛ ਕਰਨ ਵਾਸਤੇ ਆਏ ਸੀ।
ਲੜਕੀ ਦਾ ਇਹ ਵੀ ਕਹਿਣਾ ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਮੇਰੀ ਵੀਡੀਓ ਬਣਾ ਕੇ। ਕਿਹੜਾ-
ਉਹ ਉਹ- ਉਹੀ ਜਿਹੜੀ ਉਹਨੇ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੀ ਕੰਪਲੇਂਟ ਦੇ ਵਿੱਚ ਕੀ ਲਿਖਿਆ ਗਿਆ ਸੀ?
ਕੰਪਲੇਂਟ ਦੇ ਵਿੱਚ ਤੇ ਇਹੋ ਲਿਖਿਆ ਗਿਆ ਸੀ ਵੀ ਮੈਨੂੰ ਜਿਹੜੀਆਂ ਉਹਨੇ ਫੋਨ ਤੇ ਧਮਕੀਆਂ ਦਿੱਤੀਆਂ।
ਜੀ, ਤੇ ਹੋ- ਹੋ- ਕਿੰਨੇ ਬੰਦੇ ਫੜੇ ਗਏ ਆ?
ਹਾਂਜੀ,
ਕਿੰਨੇ ਬੰਦੇ ਫੜੇ ਗਏ ਰੌਂਡ?
ਇੱਕ ਬੰਦਾ ਪਕੜਿਆ ਗਿਆ।
ਸਰ, ਦੱਸਿਆ ਜਾ ਰਿਹਾ ਕਿ ਲੜਕੀ ਨੇ ਇਹ ਵੀ ਗੱਲ ਕਹੀ ਆ ਅਹ ਕਿ ਮੇਰੇ ਕੋਲ ਜ਼ਬਰਦਸਤੀ ਦੇਹ ਵਪਾਰ ਦਾ ਕੰਮ ਵੀ ਕਰਵਾਇਆ ਜਾ ਰਿਹਾ ਸੀ।
ਸਰ ਤਿੰਨ, ਸਰ ਦੋ ਕੁੜੀਆਂ ਇੱਕ ਮੁੰਡਾ ਫੜਿਆ ਗਿਆ।
ਉਹਦੀ ਜ- ਜੋ ਸਟੇਟਮੈਂਟ ਆਏਗੀ, ਉਹਦੇ ਮੁਤਾਬਕ ਜੋ ਇਨਵੈਸਟੀਗੇਸ਼ਨ ਹੋਏਗੀ, ਸਾਰੀ ਫੇਅਰ ਇਨਵੈਸਟੀਗੇਸ਼ਨ ਕਰਕੇ ਜੋ ਕਨਕਲੂਜਨ ਨਿਕਲੇਗਾ, ਮੀਡੀਆ ਨੂੰ ਦੱਸ ਦਿੱਤਾ ਜਾਵੇਗਾ।
ਕੀ ਮਾਮਲਾ ਹੁਣ ਦਰਜ ਕੀਤਾ ਜਾ ਰਿਹਾ ਸਰ?
ਅਹ ਕਰ ਰਹੇ ਜੀ, ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ।
ਮ- ਮਾਲਕ ਫੜਿਆ, ਕੌਣ ਫੜਿਆ ਸੀ?
ਨਹੀਂ ਨਹੀਂ, ਮਾਲਕ ਮਰ
ਠੀਕ ਹੈ।